ਜੀ ਸਰ।
ਮਾਨਯੋਗ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ, ਸ਼੍ਰੀ ਬੀਕੇ ਸਿੰਗਲਾ ਜੀ ਐਸਪੀਆਈ ਸਾਹਿਬ ਮੋਗਾ ਜੀ ਦੀ ਰਹਿਨਮਾਈ ਹੇਠ ਸਾਡੀ ਸਬ ਡਿਵੀਜ਼ਨ ਧਰਮਕੋਟ ਦੇ ਐਸਐਚਓ ਸ਼੍ਰੀ ਗੁਰਮੇਲ ਸਿੰਘ, ਉਹਨਾਂ ਦੀ ਟੀਮ ਨੂੰ ਕਾਫੀ ਭਾਰੀ ਸਫਲਤਾ ਹਾਸਲ ਹੋਈ, ਜੋ ਕਿ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ ਉਸ ਨੂੰ ਲੈ ਕੇ ਜਿਹੜੇ ਸਾਡੇ ਧਰਮਕੋਟ ਦੇ ਸਬ ਇੰਸਪੈਕਟਰ ਸਾਹਿਬ ਬਾਹਰ ਫੀਲਡ ਦੇ ਵਿੱਚ ਗਸ਼ਤ ਕਰ ਰਹੇ ਸੀ। ਸੋ ਉਹਨਾਂ ਨੂੰ ਇੱਕ ਖੁਫੀਆ ਇਨਫੋਰਮੇਸ਼ਨ ਜਿਹੜੀ ਪ੍ਰਾਪਤ ਹੋਈ ਕਿ ਜਿਹੜੇ ਸ਼ਮਸ਼ੇਰ ਸਿੰਘ ਸ਼ੇਰਾ ਅਤੇ ਬੂਟਾ ਸਿੰਘ, ਜੋ ਕਿ ਪੱਟੀ ਦੇ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਹਨ, ਉਹ ਇਧਰ ਏਰੀਆ ਦੇ ਵਿੱਚ ਗਾਹੇ ਬਗਾਹੇ ਆ ਕੇ ਹੈਰੋਇਨ ਵੇਚਣ ਦਾ ਧੰਦਾ ਕਰਦੇ ਹਨ। ਸੋ ਉਸ ਨੂੰ ਲੈ ਕੇ ਇਹਨਾਂ ਨੇ ਨਹਿਰ ਦੇ ਉੱਪਰ ਧਰਮਕੋਟ ਨਾਕਾਬੰਦੀ ਕੀਤੀ ਗਈ। ਸੋ ਇੱਕ i20 ਕਾਰ ਜਿਹੜੀ ਉਧਰੋਂ ਆ ਰਹੀ ਸੀ ਫਤਿਹਗੜ੍ਹ ਪੰਜਤੂਰ ਦੀ ਸਾਈਡ ਤੋਂ, ਉਸ ਨੂੰ ਸਾਥੀ ਕਰਮਚਾਰੀਆਂ ਦੀ ਮਦਦ ਦੇ ਨਾਲ ਕਾਬੂ ਕੀਤਾ ਅਤੇ ਗੱਡੀ ਦੇ ਵਿੱਚੋਂ ਜਿਹੜੀ 200 ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਮੁਕੱਦਮਾ ਨੰਬਰ 237 216185 ਥਾਣਾ ਧਰਮਕੋਟ ਵਿਖੇ ਦਰਜ ਰਜਿਸਟਰ ਕਰਾਇਆ ਗਿਆ, ਜਿਸ ਦੀ ਤਫਤੀਸ਼ ਜਾਰੀ ਹੈ। ਮੁਲਜ਼ਮਾਂ ਨੂੰ ਜਿਹੜਾ ਅਸੀਂ ਅੱਜ ਦਾ ਪੇਸ਼ ਅਦਾਲਤ ਕਰ ਰਹੇ ਹਾਂ। ਸੋ ਉਹਨਾਂ ਦਾ ਰਿਮਾਂਡ ਲੈ ਕੇ ਹੋਰ ਅੱਗੇ ਪੁੱਛਗਿੱਛ ਕਰਕੇ ਹੋਰ ਵਧੇਰੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਤੇ ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹਨ ਜੀ?
ਹਾਂਜੀ, ਇਹਨਾਂ ਦੇ ਵਿੱਚ ਇੱਕ ਮੁਲਜ਼ਮ ਹੈਗਾ ਬੱਗੇ ਨਾਮ ਦਾ, ਜੋ ਇੱਥੋਂ ਜਾਫਰ ਵਾਲੇ ਦਾ ਰਹਿਣ ਵਾਲਾ ਹੈ। ਉਹ ਉਸ ਨੂੰ ਅਸੀਂ 29 ਐਨਡੀਪੀਐਸ ਦੇ ਵਿੱਚ ਨਾਮਜ਼ਦ ਕੀਤਾ ਹੋਇਆ ਹੈ। ਨਾਮਜ਼ਦ ਕਰਨ ਤੋਂ ਬਾਅਦ ਜਦੋਂ ਪੁੱਛਗਿੱਛ ਕੀਤੀ, ਉਸ ਦੇ ਉੱਪਰ ਪਹਿਲਾਂ ਵੀ ਇੱਕ ਮੁਕੱਦਮਾ ਥਾਣਾ ਧਰਮਕੋਟ ਵਿਖੇ ਹੀ ਹੈਰੋਇਨ ਦਾ ਦਰਜ ਹੈ।
ਠੀਕ ਹੈ।